Real Fact News ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਪਿਆਰ ਭਰੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸੋ ਦਰਸ਼ਕੋ, ਅੱਜ ਜੇਕਰ ਦੇਖਿਆ ਜਾਵੇ ਪੰਜਾਬ ਦੀ ਫਿਜ਼ਾ ਦੇ ਵਿੱਚ ਸਿਆਸਤ ਪੂਰੀ ਤਰ੍ਹਾਂ ਹਾਵੀ ਹੋ ਚੁੱਕੀ ਹੈ। ਕਾਰਨ ਇਹ ਹੈ ਕਿ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਦੀਆਂ ਚੋਣਾਂ ਆਉਂਦੀ ਚੌਦਾਂ ਦਸੰਬਰ ਨੂੰ ਹੋਣ ਜਾ ਰਹੀਆਂ, ਸਤਾਰਾਂ ਦਸੰਬਰ ਨੂੰ ਨਤੀਜੇ ਸਾਹਮਣੇ ਆਉਣੇ ਆ ਤੇ ਜਿਹੜੇ ਇਹ ਦਿਨ ਨੇ ਚੌਦਾਂ ਦਸੰਬਰ ਤੱਕ ਪੰਜਾਬ ਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਜਿਹੜੇ ਉਮੀਦਵਾਰ ਹੈ, ਉਹ ਆਪਣੇ ਵੋਟਰਾਂ ਤੱਕ ਪਹੁੰਚ ਕਰ ਰਹੇ ਨੇ, ਆਪਣੀਆਂ ਆਪਣੀ ਵਿਜ਼ਨ, ਆਪਣੀਆਂ ਪਾਲਿਸੀਆਂ ਦੱਸ ਰਹੇ ਨੇ ਤੇ ਵੋਟਰਾਂ ਨੇ ਫੈਸਲਾ ਕਰਨਾ ਹੈ, ਕਿਉਂਕਿ ਲੋਕਤੰਤਰ ਦੇ ਵਿੱਚ ਵੋਟਰ ਵੱਡਾ ਹੁੰਦਾ ਹੈ, ਕਿ ਚੌਦਾਂ ਦਸੰਬਰ ਨੂੰ ਕਿਸ ਦੇ ਨਾਮ ਤੇ ਮੋਹਰ ਲੱਗਦੀ ਹੈ। ਮੈਂ ਇਸ ਵਕਤ ਬੜੀ ਇਤਿਹਾਸਕ ਧਰਤੀ, ਤਿੰਨ ਪਾਤਸ਼ਾਹੀਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਤਖਤਪੁਰਾ ਸਾਹਿਬ ਦੇ ਵਿੱਚ ਮੌਜੂਦ ਹਾਂ, ਜਿੱਥੇ ਮੇਰੇ ਨਾਲ ਇਥੋਂ ਬਲਾਕ ਸੰਮਤੀ ਜ਼ੋਨ ਤਖਤਪੁਰਾ ਸਾਹਿਬ ਦੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਦਵਿੰਦਰ ਸਿੰਘ ਜੀ ਤਖਤਪੁਰਾ ਮੌਜੂਦ ਨੇ। ਆਪਾਂ ਗੱਲਬਾਤ ਕਰਦੇ ਹਾਂ ਦਵਿੰਦਰ ਸਿੰਘ ਜੀ ਦੇ ਨਾਲ ਤੇ ਜਾਣਦੇ ਹਾਂ ਉਹਨਾਂ ਦਾ ਵਿਜ਼ਨ ਕੀ ਹੈ, ਆਪਣੇ ਵੋਟਰਾਂ ਨੂੰ ਜਿਹੜਾ ਕਿਸ ਮੁੱਦੇ ਤੇ ਜਾ ਕੇ ਅਹ, ਵੋਟ ਮੰਗ ਰਹੇ ਹੈ ਔਰ ਉਹਨਾਂ ਦੀ ਕੰਪੇਨ ਬਾਰੇ ਜਾਣਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਦਵਿੰਦਰ ਜੀ, Real Fact News ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਧੰਨਵਾਦ ਜੀ। ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਸਾਡੇ ਪਿੰਡ ਆਉਣ ਦਾ ਤੇ ਮੈਨੂੰ ਸੰਗਤਾਂ ਦੇ ਰੂਬਰੂ ਕਰਨ ਦਾ।
ਸਭ ਤੋਂ ਪਹਿਲਾਂ ਤਾਂ ਮੈਂ ਮੁਬਾਰਕਬਾਦ ਦੇਣੀ ਚਾਹੁੰਦਾ ਕਿ ਜਿਹੜੀ ਜਦੋਂ ਤੋਂ ਤੁਸੀਂ ਪੱਗ ਬੰਨ੍ਹਣੀ ਸ਼ੁਰੂ ਕੀਤੀ ਹੈ ਤੇ ਅਹ, ਲੋਕ ਬਹੁਤ ਪਿਆਰੀ, ਬਹੁਤ ਵਧੀਆ ਲੱਗਦੇ ਹੋ। ਦੂਜੀ ਗੱਲ ਇਹ ਹੈ, ਆਮ ਆਦਮੀ ਪਾਰਟੀ ਨੇ ਅਹ, ਵੱਡੀ ਜ਼ਿੰਮੇਵਾਰੀ ਸੌਂਪੀ ਹੈ, ਅਹ, ਜਿਹੜਾ ਬਲਾਕ ਸੰਮਤੀ ਜ਼ੋਨ ਤਖਤਪੁਰਾ ਸਾਹਿਬ ਤੋਂ ਤੁਹਾਨੂੰ ਉਮੀਦਵਾਰ ਬਣਾਇਆ ਹੈ। ਤੇ ਕਿਵੇਂ ਲੱਗਦਾ ਇਹ ਮੁਕਾਬਲਾ ਕਿੰਨਾ ਕੁ ਸੌਖਾ, ਕਿੰਨਾ ਕੁ ਔਖਾ ਰਹੂਗਾ ਤੁਹਾਡੇ ਲਈ?
ਅਹ ਪ੍ਰਦੀਪ ਜੀ, ਮੁਕਾਬਲੇ ਦੀ ਜੇ ਆਪਾਂ ਗੱਲ ਕਰੀਏ, ਜਦੋਂ ਇਲੈਕਸ਼ਨ ਦੇ ਵਿੱਚ ਹੋਰ ਵੀ ਪਾਰਟੀਆਂ ਦੇ ਖੜੇ ਆ, ਮੈਨੂੰ ਆਮ ਆਦਮੀ ਪਾਰਟੀ ਨੇ ਮਾਣ ਬਖਸ਼ਿਆ, ਤਾਂ ਇਸ ਨੂੰ ਆਪਾਂ ਸੌਖਾ ਤਾਂ ਕਹਿ ਹੀ ਨਹੀਂ ਸਕਦੇ ਵੀ ਇਲੈਕਸ਼ਨ ਆ ਗਈ। ਕਦੇ ਵੀ ਆਪਾਂ ਵਿਰੋਧੀ ਨੂੰ ਵੀ ਇੱਦਾਂ ਮਾੜਾ ਨਹੀਂ ਕਹਿ ਸਕਦੇ। ਉਹ ਆਪਣੀ ਕੰਪੇਨ 'ਚ ਲੱਗੇ ਹੋਏ ਆ, ਮੈਂ ਆਪਣੀ ਕੰਪੇਨ 'ਚ ਆ ਤੇ ਅੱਗੇ ਜਨਤਾ ਨੇ ਫੈਸਲਾ ਕਰਨਾ ਹੈ, ਜਿਹਦੇ ਪੱਖ 'ਚ ਹੈ, ਉਹ ਫਤਵਾ ਦਿੰਦੇ ਆ।
ਬਿਲਕੁਲ। ਬਿਲਕੁਲ, ਤੇ ਤੁਸੀਂ ਵੋਟਰਾਂ ਤੱਕ ਪਹੁੰਚ ਕਰ ਰਹੇ ਹੋ ਹੁਣ, ਕਿਉਂਕਿ ਤਕਰੀਬਨ ਅਹ, ਜਿਹੜਾ ਅਹ, ਕਾਗਜ਼ ਪੱਤਰ ਵੀ ਭਰੇ ਗਏ ਹੈ, ਅਹ, ਤੁਸੀਂ ਕੰਪੇਨਿੰਗ ਵੀ ਸ਼ੁਰੂ ਕਰ ਦਿੱਤੀ ਹੈ। ਕਿਹੜੇ ਮੁੱਦੇ ਲੈ ਕੇ ਤੁਸੀਂ ਵੋਟਰਾਂ ਤੱਕ ਪਹੁੰਚ ਕਰ ਰਹੇ ਹੋ ਤੇ ਵੋਟਰਾਂ ਦਾ ਅੱਗੋਂ ਕਿਹੋ ਜਿਹਾ ਰੁਝਾਨ ਹੈ?
ਵੋਟਰਾਂ 'ਚ ਜੀ ਅਸੀਂ ਬਸ ਵਿਕਾਸ ਦੇ ਮੁੱਦੇ ਲੈ ਕੇ, ਕਿਸਾਨਾਂ ਨੂੰ ਸਾਡੀ ਸਰਕਾਰ ਨੇ ਅੱਠ ਘੰਟੇ ਲਗਾਤਾਰ ਲਗਾਤਾਰ ਅੱਠ ਘੰਟੇ ਅਹ, ਝੋਨੇ ਦੇ ਸੀਜ਼ਨ 'ਚ ਸਪਲਾਈ ਦਿੱਤੀ ਬਿਜਲੀ ਦੀ। ਅੱਜ ਕੱਲ੍ਹ ਸਾਡੇ ਹੁਣ ਦਸ ਘੰਟੇ, ਗਿਆਰਾਂ ਘੰਟੇ ਵੀ ਕਦੇ ਵੀ, ਜਾਣੀ ਕਿ ਜਦੋਂ ਦੀ ਸਾਡੀ ਸਰਕਾਰ ਆਈ ਆ, ਕੋਈ ਜ਼ਿਮੀਂਦਾਰ ਕਹਿ ਸਕ ਨਹੀਂ ਕਹਿ ਸਕਦਾ ਵੀ ਅਸੀਂ ਕਦੇ ਰਾਤ ਨੂੰ ਪਾਣੀ ਲਾਇਆ ਜਾ ਕੇ ਸਿਆਲਾਂ ਦੇ ਵਿੱਚ।
ਹੂੰ ਹੂੰ।
ਦਿਨੇ ਲਾਈਟ ਆਉਂਦੀ ਆ, ਪੂਰੀ ਲਾਈਟ ਆਉਂਦੀ ਆ। ਸਾਡੇ ਕੋਲ ਇਹ ਵੱਡੇ ਮੁੱਦੇ ਆ ਜੀ। ਅਹ ਸੜਕਾਂ ਦਾ ਸਾਰੀਆਂ ਜਿੰਨੇ ਵੀ ਲਿੰਕ ਰੋਡ ਆ, ਛਿਆਲੀ ਹਜ਼ਾਰ ਕਿਲੋਮੀਟਰ ਭਗਵੰਤ ਮਾਨ ਸਾਹਿਬ ਨੇ ਕਿਹਾ ਗਾ ਵੀ ਵੋ- ਸੜਕਾਂ ਦੁਆਰਾ ਬਣਨਗੀਆਂ ਇਹ ਨਵੀਆਂ ਸੜਕਾਂ ਬਣਵਾ ਰਹੇ ਆ। ਨਹਿਰੀ ਪਾਣੀ ਦਾ ਤੁਹਾਨੂੰ ਦੇਖੋ ਜੀ, ਜਿੱਥੇ ਤੱਕ ਨਹੀਂ ਪਹੁੰਚਦਾ ਸੀ ਨਹਿਰੀ ਪਾਣੀ ਪਹੁੰਚਦਾ ਕੀਤਾ।
ਹੂੰ।
ਕੱਸੀਆਂ ਸੂਏ ਸਭ ਪੱਕੇ ਕਰਵਾਤੇ ਆ।
ਹੂੰ।
ਸਾਡੇ ਪਿੰਡ ਦੇ ਵਿੱਚ ਵੀ ਨਹਿਰੀ ਪਾਣੀ ਮੇਰੇ ਖਿਆਲ ਦੇ ਵਿੱਚ ਘੱਟ ਤੋਂ ਘੱਟ ਪਿਛਲੇ ਦਸ ਸਾਲਾਂ ਤੋਂ ਜਾਣੀ ਕਿ ਮੋਘਿਆਂ ਦੇ ਮੁੱਢ ਮੁੱਢ 'ਚ ਹੀ ਰਹਿ ਜਾਂਦਾ ਸੀਗਾ, ਕਦੇ ਟੇਲਾਂ ਤੇ ਨਹੀਂ ਸੀ ਗਿਆ।
ਹੂੰ। ਹੂੰ।
ਹੁਣ ਉਹ ਮੇਰਾ ਬੀੜਾ ਚੁੱਕਿਆ ਹੋਇਆ, ਪਿਛਲੇ ਇੱਕ ਸਾਲ ਤੋਂ ਲਗਾਤਾਰ ਮੈਂ ਲੱਗਿਆ ਹੋਇਆਗਾ।
ਹੂੰ।
ਸਭ ਤੋਂ ਵੱਡੀ ਮੇਰੀ ਪਿੰਡ ਦੇ ਬਸ ਬਾਕੀ ਸਾਡੇ ਸਰਪੰਚ ਸਾਹਿਬ ਕਰ ਰਹੇ ਆ, ਮੇਰਾ ਤਾਂ ਇਸੇ ਤੇ ਹੀ ਸੀ ਧਿਆਨ ਵੀ ਮੈਂ ਕੱਸੀ ਦੇ ਪਾਣੀ ਦਾ ਜਿਹੜਾ ਉਹ ਲੋਕਾਂ ਦੇ ਹ- ਜਿਹਦਾ ਹੱਕ ਹੈ ਉਹਦੇ ਹਰ ਖੇਤ ਵਿੱਚ ਪਹੁੰਚਦਾ ਕਰਾਂ।
ਹੂੰ।
ਤੇ ਮੈਂ ਉਹ ਸਾਰਾ ਸਾਡਾ ਜਿਹੜਾ ਸੀਗਾ ਉਹਦਾ ਰਿਕਾਰਡ ਸੀਗਾ, ਉਹ ਅਠਾਸੀ ਦੀ ਵਾਰੀ ਵਾਲੀ ਪੁਰਾਣਾ ਸੀਗਾ, ਉਹਦਾ ਕਰਕੇ ਸਾਡਾ ਉਹ ਕੁਛ ਕੁ ਡਿਲੇ ਹੋਇਆ।
ਹੂੰ।
ਉਹ ਮੈਂ ਸੰਗਤਾਂ ਨੂੰ ਮਾਫੀ ਮੰਗਦਾ ਵੀ ਚਲੋ ਵੀ ਉਹ ਕੁਛ ਨਹਿਰੀ ਮਹਿਕਮੇ ਦੀ ਗਲਤੀ ਸੀਗੀ ਤੇ ਉਹ ਸਾਰਾ ਪੂਰਾ ਕਰਵਾ ਕੇ ਨਹਿਰੀ ਮਹਿਕਮਾ ਪਾਣੀ ਨੂੰ ਖੇਤੋਂ ਖੇਤ ਪਹੁੰਚਦਾ ਕਰਾਂਗੇ।
ਹੂੰ।
ਹੋਰ ਵੀ ਬਹੁਤ ਵਿਕਾਸ ਕੀਤੇ ਆ, ਅਹ ਜਿਵੇਂ ਦਸ ਲੱਖ ਵਾਲਾ ਬੀਮਾ ਸਾਡੀ ਸਰਕਾਰ ਨੇ ਕੀਤਾ ਗਾ ਤੇ ਛਪੰਜਾ ਹਜ਼ਾਰ ਨੌਕਰੀਆਂ ਵੰਡਤੀਆਂ, ਘਰ ਘਰ ਨੌਕਰੀ ਵਾਲਾ ਕੰਮ। ਸਾਡੇ ਪਿੰਡ ਦੇ ਵਿੱਚੋਂ ਹੀ ਦੋ ਤਿੰਨ ਮੁੰਡੇ ਆ ਜੀ ਜਿਨ੍ਹਾਂ ਨੂੰ ਅਹ, ਸਰਕਾਰੀ ਨੌਕਰੀ ਮਿਲੀ ਆ।
ਮਤਲਬ ਨੌਕਰੀ ਦੇ ਮੁੱਦੇ ਤੇ ਜਿਹੜਾ ਵਿਰੋਧੀ ਧਿਰਾਂ ਵੱਲੋਂ ਸਵਾਲ ਉਠਾਏ ਜਾਂਦੇ ਆ, ਤੁਸੀਂ ਤੁਹਾਡੇ ਕੋਲ ਜਾਣੀ ਇੱਕ ਉਦਾਹਰਣ ਹੈਗੀ ਹੈ ਕਿ ਤੁਹਾਡੇ ਪਿੰਡ ਤੋਂ ਜਿਹੜੇ ਨੌਜਵਾਨ ਭਰਤੀ ਹੋਏ ਆ।
ਹਾਂਜੀ, ਸਾਡੇ ਪਿੰਡ ਤੋਂ ਸੁਖਮੰਦਰ ਸਿੰਘ ਆ, ਲਾਈਨਮੈਨ ਲੱਗਿਆ ਰੌਕੀ ਕਲਾਂ।
ਹੂੰ। ਹੂੰ।
ਉਹਨਾਂ ਦੇ ਕੁਝ ਕੁ ਦਿਨ ਪਹਿਲਾਂ ਹੀ ਸ- ਸਰਪੰਚ ਸਾਹਿਬ ਨੂੰ ਪਤਾ, ਮੈਨੂੰ ਉਹਦੇ ਜਾਣੀ ਕਿ ਜ਼ਿਆਦਾ ਨਹੀਂ ਪਤਾ ਕਿੰਨੇ ਕੁ ਦਿਨ ਹੋਏ ਆ, ਵੀ ਇੰਨਾ ਮੈਨੂੰ ਪਤਾ ਵੀ ਉਹਨਾਂ ਨੇ ਰੌਕੇ ਕਲਾਂ ਜੁਆਇਨ ਕੀਤਾ।
ਹੂੰ। ਹੂੰ।
ਭਗਵੰਤ ਮਾਨ ਦੀ ਸਰਕਾਰ ਨੇ ਬਿਨਾਂ ਸਿਫਾਰਸ਼ ਬਿਨਾਂ ਪੈਸੇ ਤੋਂ ਨੌਕਰੀ ਦਿੱਤੀ ਆ ਉਹ ਬੰਦੇ ਨੂੰ।
ਹੂੰ।
ਤੇ ਦੋ ਮੁੰਡੇ ਸਾਡੇ ਸਾਡੇ ਪਿੰਡ ਦਾ ਉਹ ਬਲ- ਬਰਨਾਲੇ ਰਹਿੰਦੇ ਆ, ਉਹਨਾਂ ਨੂੰ ਇੱਕੇ ਘਰੇ ਦੋ ਬੰਦਿਆਂ ਨੂੰ ਮੁੰਡਿਆਂ ਨੂੰ ਪੁਲਿਸ ਦੀ ਨੌਕਰੀ ਦਿੱਤੀ ਆ। ਨੌਕਰੀਆਂ ਦਾ ਜੀ ਉਹ ਵਿਰੋਧੀਆਂ ਦਾ ਕਹਿਣਾ ਹੀ ਹੁੰਦਾ ਜੀ, ਉਹਨਾਂ ਦੇ ਤਾਂ ਉਹ ਉਹਨਾਂ ਕੋਲ ਮੁੱਦਾ ਹੀ ਹੈ ਨਹੀਂ ਕੋਈ ਜਦੋਂ ਹੋਰ।
ਹੂੰ।
ਪਰ ਸਾਡੀ ਸਰਕਾਰ ਕੰਮ ਕਰ ਰਹੀ ਆ ਲਗਾਤਾਰ, ਸਾਡਾ ਵਿਕਾਸ ਤੇ ਜ਼ੋਰ ਹੈ ਜੀ, ਅਸੀਂ ਵਿਕਾਸ ਦੇ ਮੁੱਦੇ ਤੇ ਹੀ ਵੋਟਾਂ ਮੰਗਾਂਗੇ।
ਤੁਸੀਂ ਵਿਕਾਸ ਦੇ ਮੁੱਦੇ ਤੇ ਵੋਟ ਮੰਗ ਰਹੇ ਹੋ, ਤੁਹਾਨੂੰ ਲੱਗਦਾ ਕਿ ਸਰਕਾਰ ਦੇ ਜਿਹੜੇ ਕੀਤੇ ਹੋਏ ਕੰਮ ਹੈ ਅਹ ਉਹਨਾਂ ਦੇ ਆਧਾਰ ਤੇ ਵੋਟਰ ਕਿੰਨੇ ਕੁ, ਕਿਉਂਕਿ ਵੋਟਰਾਂ ਦਾ ਰੁਝਾਨ ਤੁਹਾਨੂੰ ਪਤਾ ਲੱਗਦਾ, ਵੋਟਰਾਂ ਨੂੰ ਮਿਲਦੇ ਹੋ, ਕਿੰਨੇ ਕੁ ਖੁਸ਼ ਨੇ, ਅਹ ਕਿਹੋ ਜਿਹਾ ਉਹਨਾਂ ਦਾ ਹੈਗਾ ਰਵੱਈਆ? ਕਿਉਂਕਿ ਸੋਸ਼ਲ ਮੀਡੀਆ ਤੇ ਜਿਹੜੀ ਪਿਕਚਰ ਉਹ ਅਲੱਗ ਪੇਸ਼ ਕੀਤੀ ਜਾਂਦੀ ਹੈ, ਉਹ ਸਾਨੂੰ ਵੀ ਪਤਾ ਹੈ ਕਿ A I ਨਾਲ ਜਾਂ ਹਰ ਇੱਕ ਪਾਰਟੀ ਦਾ ਆਪਣਾ I T cell ਹੁੰਦਾ ਹੈ, ਪਰ ਜ਼ਮੀਨੀ ਪੱਧਰ ਦੀ ਹਕੀਕਤ ਕੀ ਕਹਿਣਾ ਚਾਹੁੰਦੇ ਆ ਵੀ ਵਾਕਈ ਲੋਕ ਜਿਹੜਾ ਸਰਕਾਰ ਦੇ ਕੰਮਾਂ ਤੋਂ ਖੁਸ਼ ਹੈ?
ਹਾਂਜੀ, ਹਾਂਜੀ।
ਬ- ਬਿਲਕੁਲ ਖੁਸ਼ ਹੈ ਜੀ। ਸਾਡੇ ਪਿੰਡ ਦੇ ਵਿੱਚ ਦੀ ਪਿੰਡ ਦੇ ਵਿੱਚ ਦੀ ਵੀ ਸੜਕਾਂ ਅਸੀਂ ਬਣਵਾਤੀਆਂ ਤੇ ਆਹ ਮਧੇ ਵਾਲਾ ਰਾਹ ਕੱਚਾ ਹੁੰਦਾ ਸੀ ਜਿਹੜਾ, ਮੈਂ ਨਾ ਜੁਗੜੀ ਬੀਤ ਕੇ ਤੇ ਨਾ ਅੱਗੇ ਹੋਣਾ ਸੀ ਕਿਸੇ ਤੋਂ, ਉਹ ਉਹ ਪੱਕਾ ਕਰਵਾਤਾ ਜੀ।
ਹੂੰ
ਸਾਡੇ ਪਿੰਡ ਦੇ ਵਿੱਚ ਮੈਂ ਨਾ ਸਾਡੇ ਏਰੀਏ ਦੇ ਵਿੱਚੋਂ ਸਾਰਿਆਂ ਨਾਲੋਂ ਸੋਹਣਾ ਪਿੰਡ ਉਹ, ਕਿਤੇ ਗੰਦਗੀ ਨਾ ਮਿਲੂਗੀ ਤੁਹਾਨੂੰ, ਦੇਖ ਲਿਓ ਜਾ ਕੇ।
ਹੂੰ
ਤੇ ਆਸ ਜਿਹੜੇ ਮੇਰੇ ਨਾਲ ਦੇ ਦੋ ਪਿੰਡ ਆ, ਮੈਂ ਉਹਨਾਂ ਵੱਲ ਵੀ ਅਗਾਂਹ- ਅੱਗੇ ਤੋਂ ਪੂਰਾ ਧਿਆਨ ਦੇਊਂਗਾ। ਲਹਾਰਾ ਤੇ ਰਾਮਾ ਮੇਰੇ ਅਹ, ਆਉਂਦੇ ਆ ਜ਼ੋਨ ਦੇ ਵਿੱਚ, ਮੇਰਾ ਵੀ ਉਹਨਾਂ ਤੇ ਵੀ ਮੇਰਾ ਪੂਰਾ ਫੋਕਸ ਰਹੂਗਾ।
ਹੂੰ
ਲੋਕ ਇਸ ਗੱਲੋਂ ਪੂ- ਸਾਡੇ ਦਾ ਸੜਕਾਂ ਤੋਂ ਤੇ ਪਾਣੀ ਤੋਂ ਤੇ ਬਿਜਲੀ ਤੋਂ ਪੂਰਾ ਖੁਸ਼ ਹੈ ਜੀ ਕਿਸਾਨ। ਅੱਜ ਕੋਈ ਸੋਸ਼ਲ ਮੀਡੀਆ ਤੇ ਲੱਖ ਕਹੀ ਜਾਣ ਜੋ ਬਣਾ ਬਣਾ ਪਾਈ ਜਾਂਦੇ ਆ, ਪਰ ਜਿਹੜਾ ਕਿਸਾਨ ਆ ਉਹ ਪਾਣੀ ਤੋਂ, ਬਿਜਲੀ ਤੋਂ, ਬਿਜਲੀ ਦਾ ਕਿਸੇ ਦਾ ਬਿੱਲ ਨਹੀਂ ਆਉਂਦਾ ਜੀ, ਛੇ ਸੌ ਯੂਨਿਟ ਫ੍ਰੀ ਆ।
ਹੂੰ ਬਿਲਕੁਲ, ਕਿਸਾਨ- ਹੂੰ
ਅੱਸੀ ਪਰਸੈਂਟ ਤੋਂ ਵੱਧ ਲੋਕਾਂ ਦੇ ਬਿੱਲ ਨਹੀਂ ਆ ਰਹੇ ਜੀ।
ਹੂੰ
ਅਸੀਂ ਤਾਂ ਇਸੇ ਕੰਮ ਨੂੰ ਇਹਦੇ ਵੋਟਾਂ ਮੰਗੇ ਵਿਕਾਸ ਤੇ ਤੇ ਲੋਕ ਪੂਰੇ ਖੁਸ਼ ਆ ਜੀ ਸਰਕਾਰ ਤੋਂ।
ਵਿਰੋਧੀ ਪਾਰਟੀਆਂ ਵੱਲੋਂ ਜਿਵੇਂ ਆਪਾਂ ਗੱਲ ਕੀਤੀ ਹੈ ਕਿ ਦੋ ਮੁੱਦਿਆਂ ਨੂੰ ਲੈ ਕੇ ਅਹ, ਘੇਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਸਰਕਾਰ ਨੂੰ, ਉਹ ਹੈ ਲਾਅ ਐਂਡ ਆਰਡਰ ਤੇ ਨਸ਼ੇ। ਕੀ ਤੁਹਾਨੂੰ ਲੱਗਦਾ ਹੈ ਕਿ ਲਾਅ ਐਂਡ ਆਰਡਰ, ਜਿਵੇਂ ਉਹ ਕਹਿੰਦੇ ਕਿ ਜਿਹੜਾ ਆਏ ਦਿਨ ਕਤਲੋ ਗਾਰਤ ਜਾਂ ਗੈਂਗਸਟਰਿਜ਼ਮ ਹੈ, ਇਹ ਮੁੱਦੇ ਅਹ, ਜਿਹੜਾ ਇਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਇਹ ਮੁੱਦੇ ਜਿਹੜੇ ਵਿਰੋਧੀ ਧਿਰ ਵੱਲੋਂ ਹਰ ਮੀਟਿੰਗ, ਹਰ ਅਹ, ਜਿਹੜੀ ਗੱਲ ਤੇ ਉਠਾਏ ਜਾਂਦੇ ਆ।
ਲਾਅ ਐਂਡ ਆਰਡਰ ਜੀ ਜਿਆਦੇ ਹੁਣ ਤੁਹਾਨੂੰ ਪਤਾ ਹੀ ਆ, ਇਹ ਅਕਾਲੀ ਦਲ ਹੀ ਆ ਜੀ। ਤੁਸੀਂ ਦੇਖ ਲਈ ਹੋਣਾ ਤਰਨ ਤਾਰਨ ਦੀਆਂ ਚੋਣਾਂ ਦੇ ਵਿੱਚ ਸਰਕਾਰ ਨੂੰ ਬਨਾ- ਬਦਨਾਮ ਕਰਨ ਦੇ ਮਾਰੇ ਕੁਝ ਵੀ ਕਰਵਾ ਸਕਦੇ ਜੀ ਇਹ।
ਹੂੰ ਹੂੰ
ਬਹੁਤ ਕੁਝ ਕਰ ਰਹੇ ਆ, ਇਹਨਾਂ ਦੇ ਬੰਦੇ ਖੜੇ ਕਰੇ ਆ, ਇਹੀ ਹਮਲੇ ਕਰਵਾਈ ਜਾਂਦੇ ਇੱਕ ਦੂਜਿਆਂ ਤੇ, ਸਰਕਾਰ ਨੂੰ ਬਦਨਾਮ ਕਰਨਾ ਇਹ ਵਿਰੋਧੀ ਧਿਰ ਦੀਆਂ ਚਾਲਾਂ ਜੀ।
ਹੂੰ।
ਇਹ ਸਫਲ ਨਹੀਂ ਹੋਣ ਦੇਵਾਂਗੇ, ਅਸੀਂ ਸ਼ਾਂਤੀ ਬਰਕਰਾਰ ਰੱਖਾਂਗੇ।
ਜਾਂਦੇ ਜਾਂਦੇ ਤੁਸੀਂ ਆਪਣੇ ਵੋਟਰਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ?
ਮੈਂ ਤਾਂ ਵੋਟਰਾਂ ਨੂੰ ਇਹੀ ਅਪੀਲ ਕਰਾਂਗਾ ਜੀ ਵੀ ਤੁਸੀਂ ਵਿਕਾਸ ਨੂੰ, ਕੰਮਾਂ ਨੂੰ ਧਿਆਨ ਰੱਖਦੇ ਹੋਏ ਮੈਨੂੰ ਵੋਟ ਪਾਓ ਤੇ ਮੈਂ ਅੱਗੇ ਵੀ ਜਿਹੜੇ ਰਹਿੰਦੇ ਆ ਪਿੰਡ ਦੇ ਕੰਮਾਂ ਦੇ ਵਿੱਚ ਪੂਰਾ ਯੋਗਦਾਨ ਪਾਵਾਂ ਤੇ ਪ- ਅਸੀਂ ਪਿੰਡ ਦਾ, ਲੋਹਾਰੇ ਪਿੰਡ ਦਾ, ਰਾਮੇ ਪਿੰਡ ਦਾ, ਪੂਰੇ ਹਲਕੇ ਦਾ, ਆਂਢੀਆਂ ਗੁਆਂਢੀਆਂ ਸਾਰੇ ਪਿੰਡਾਂ ਦਾ ਅਸੀਂ ਵਿਕਾਸ ਕਰੀਏ ਤੇ ਸਾਨੂੰ ਮੌਕਾ ਦਿਓ ਜੀ, ਜਿਵੇਂ ਅੱਗੇ ਸਾਨੂੰ ਮੌਕਾ ਦਿੱਤਾ ਸਰਕਾਰ ਨੇ, ਕੰਮ ਕਰੀ ਆ।
ਹੂੰ ਹੌਸਲੇ ਬੁਲੰਦ ਆ ਪੂਰੇ?
ਪੂਰੇ ਹੌਸਲੇ ਬੁਲੰਦ ਆ ਜੀ।
ਤੇ ਅਹ, ਜਿਹੜਾ ਵਰਕਰ ਹੈ, ਜਿਹੜੇ ਆਮ ਆਦਮੀ ਪਾਰਟੀ ਦੇ ਨੌਜਵਾਨ ਹੈ, ਉਹਨਾਂ ਦੇ ਵਿੱਚ ਕਿਹੋ ਜਿਹਾ ਪੂਰਾ ਜੋਸ਼ ਹੈ?
ਆਮ ਆਦਮੀ ਪਾਰਟੀ ਦੇ ਪੂਰਾ ਪੂਰਾ ਜੋਸ਼ ਹੈ ਜੀ, ਜੋਸ਼ੋ ਖਰੋਸ਼ ਨਾਲ ਸਾਡੇ ਖੜੇ ਆ।
ਹਾਂ
ਮ, ਇਕੱਲੇ ਵਰਕਰਾਂ ਦੀ ਮੈਂ ਨਹੀਂ ਗੱਲ ਕਰਦਾ ਜੀ, ਹੋਰ ਵੀ ਜਿਹੜੇ ਪਾਰਟੀਆਂ ਦੇ ਸਾਡੇ ਨਾਲ ਲੋਕ ਆ, ਉਹ ਸਾਨੂੰ ਰਾਬਤਾ ਸਾਡੇ ਨਾਲ ਕਰ ਰਹੇ ਆ ਵੀ ਤੁਹਾਡੇ ਨਾਲ ਤੁਰਾਂਗੇ।
ਹਾਂ ਮੈਂ ਇੱਕ ਸਵਾਲ ਕਰਨਾ ਚਾਹੁੰਦਾ, ਕਿਉਂਕਿ ਤੁਹਾਡੀ ਜ਼ੋਨ ਤੋਂ ਕਾਂਗਰਸ ਪਾਰਟੀ ਦਾ ਉਮੀਦਵਾਰ ਮਨਜੀਤ ਸਿੰਘ ਮੀਤਾ, ਉਹਨਾਂ ਦਾ ਪਤਾ ਲੱਗਿਆ ਹੈ, ਖਬਰ ਹੁਣੇ ਸਾਹਮਣੇ ਆਈ ਹੈ ਕਿ ਉਹਨਾਂ ਨੇ ਆਪਣੇ ਕਾਗਜ਼ ਵਾਪਸ ਲੈ ਲਏ ਹੈ, ਜਿਸ ਤੋਂ ਸਾਫ਼ ਹੈ ਕਿ ਅਹ, ਬਲਾਕ ਅਹ, ਜਿਹੜੀ ਬਲਾਕ ਸੰਮਤੀ ਜ਼ੋਨ ਤਖਤਪੁਰਾ ਸਾਹਿਬ ਤੋਂ ਕਾਂਗਰਸ ਪਾਰਟੀ ਦੀ ਦਾਅਵੇਦਾਰੀ ਖਤਮ ਹੋ ਗਈ ਹੈ।
ਹਾਂਜੀ,
ਕੀ ਤੁਹਾਨੂੰ ਇਸ ਚੀਜ਼ ਦਾ ਕਿੰਨਾ ਕੁ ਫਾਇਦਾ, ਜਾਂ ਉਹਨਾਂ ਦੇ ਜਿਹੜੇ ਕਾਂਗਰਸੀ ਵਰਕਰ ਹੈ ਉਹ ਤੁਹਾਨੂੰ ਲੱਗਦਾ ਵੀ ਤੁਹਾਡੀ ਸਪੋਰਟ ਕਰਨਗੇ?
ਹਾਂਜੀ, ਦੇਖੋ ਜੀ ਪ੍ਰਦੀਪ ਜੀ, ਮੈਂ ਇਹ ਨਹੀਂ ਕਹਿ ਰਿਹਾ ਵੀ ਉਹਨਾਂ ਦੇ ਕਾਗਜ਼ ਉਹਨਾਂ ਨੇ ਵਾਪਸ ਲਏ ਆ ਜਾਂ ਰੱਦ ਹੋਇਆ, ਇਹਦੇ ਬਾਰੇ ਮੈਨੂੰ ਨਹੀਂ ਜ਼ਿਆਦਾ ਪਤਾ, ਕਿਉਂਕਿ ਲਿਸਟ ਦੇ ਵਿੱਚ ਅਸੀਂ ਕੱਲ ਦੇਖਿਆ ਸੀਗਾ, ਕੱਲ ਚਾਰਾਂ ਦੇ ਨਾਮ ਆ, ਪਰਸੋਂ ਚਾਰਾਂ ਦੇ ਨਾਮ ਆ ਰਹੇ ਸੀਗੇ, ਕੱਲ ਸਾਡੇ ਤਿੰਨ ਦੇ ਰਹਿ ਗਏ।
ਵਾਪਸ ਲਏ ਗਏ ਹੈ, ਕਿਉਂਕਿ ਜਿੰਨਾ ਕੁ ਸਾਨੂੰ ਪਤਾ ਲੱਗਿਆ ਕਿ ਉਹਨਾਂ ਨੇ ਆਪ ਵਾਪਸ ਲਏ ਹੈ।
ਨਹੀਂ, ਇਹਦੇ ਬਾਰੇ ਮੈਨੂੰ ਨਹੀਂ ਪਤਾ ਜੀ, ਮੈਂ ਇਹਨਾਂ ਦੇ ਵੀ ਵਾਪਸ ਲਏ ਕਿਵੇਂ, ਉਹਦਾ ਰੱਦ ਹੋਇਆ ਹੈ।
ਹੂੰ
ਤੇ ਪਰ ਵੀ ਜਿਹੜੇ ਕਾਂਗਰਸੀ ਵਰਕਰ ਆ, ਉਹ ਆਪਣੇ ਨਾਲ ਵਿਕਾਸ ਨੂੰ, ਉਹ ਵੀ ਉਹਨਾਂ ਨੇ ਵੀ ਵਿਕਾਸ ਦੇਖਣਾ ਜੀ।
ਹੂੰ ਹੂੰ
ਉਹਨਾਂ ਨੇ ਵੀ ਇਸ ਕਰਕੇ ਸਾਨੂੰ ਪੂਰਨ ਉਮੀਦ ਆ ਵੀ ਸਾਨੂੰ ਹਮਾਇਤ ਦੇਣਗੇ ਉਹ।
ਹੂੰ। ਹੂੰ
ਅਸੀਂ ਉਹਨਾਂ ਨਾਲ ਵਾਅਦਾ ਕਰਾਂਗੇ ਵੀ ਜੋ ਪਿੰਡ ਦੇ ਰਹਿੰਦੇ ਕੰਮ ਆ, ਦੂਜੇ ਪਿੰਡਾਂ ਦੇ ਵੀ, ਲੋਹਾਰੇ ਦੇ ਤੇ ਰਾਮੇ ਦੇ, ਅਸੀਂ ਪਹਿਲ ਦੇ ਆਧਾਰ ਤੇ ਅਸੀਂ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਪਿੰਡ ਦੇ ਵਿਕਾਸ ਉੱਤੇ ਕੰਮ ਕਰਾਂਗੇ ਜੀ।
ਹੂੰ ਹੂੰ ਸੋ ਅਹ, ਮੈਂ ਚਾਹੂੰਗਾ ਸਰਪੰਚ ਹਰਦੀਪ ਸਿੰਘ ਜੀ, ਜਿਹੜੇ ਕਿ ਆਮ ਆਦਮੀ ਪਾਰਟੀ ਦੇ ਮੌਜੂਦਾ ਸਰਪੰਚ ਨੇ ਤਖਤਪੁਰਾ ਸਾਹਿਬ ਤੋਂ, ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਸਰਪੰਚ ਸਾਹਿਬ, ਤੁਹਾਨੂੰ ਦੱਸ ਦਈਏ ਕਿ ਨੌਜਵਾਨ ਸਰਪੰਚ ਨੇ ਤਖਤਪੁਰਾ ਸਾਹਿਬ ਤੋਂ, ਔਰ ਸਰਪੰਚ ਬਣਦਿਆਂ ਹੀ ਕਈ ਅਜਿਹੇ ਜਿਹੜੇ ਅਹ, ਬਾਮਿਸਾਲ ਅ, ਕੰਮ ਹੈ ਜਿਹੜੇ ਇਹਨਾਂ ਨੇ ਪਿੰਡ ਦੇ ਵਿੱਚ ਕਰਵਾਉਣੇ ਸ਼ੁਰੂ ਕੀਤੇ ਹੈ। ਔਰ ਇਹ ਜੋੜੀ ਹੈ ਜਿਹੜੀ ਤੁਹਾਡੇ ਸਾਹਮਣੇ ਬੈਠੀ ਹੈ, ਇਹ ਜੋੜੀ ਅ, ਵਾਕਈ ਮਿਹਨਤੀ ਜੋੜੀ ਮੰਨੀ ਜਾਂਦੀ ਹੈ, ਦਵਿੰਦਰ ਸਿੰਘ ਜੀ ਤੇ ਨਾਲ ਹਰਦੀਪ ਸਿੰਘ। ਸਰਪੰਚ ਸਾਹਿਬ, ਕਿਵੇਂ ਲੱਗਦਾ ਤੁਹਾਨੂੰ, ਜਿਵੇਂ ਸਰਪੰਚੀ ਦੀ ਚੋਣ ਲੜੀ ਸੀ, ਦਵਿੰਦਰ ਨੇ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕੀਤਾ ਸੀ, ਹੁਣ ਉਹ ਜ਼ਿੰਮੇਵਾਰੀ ਤੁਹਾਡੇ ਤੇ ਆਣ ਪਈ ਹੈ, ਕਿਵੇਂ ਲੱਗਦਾ ਮੁਕਾਬਲਾ?
ਸਭ ਤੋਂ ਪਹਿਲਾਂ ਪ੍ਰਦੀਪ ਜੀ, ਰੀਅਲ ਫੈਕਟ ਜਿੰਨੇ ਵੀ ਤੁਹਾਡੇ ਸਰੋਤੇ ਦੇਖਣ ਵਾਲੇ, ਸਾਰਿਆਂ ਨੂੰ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਜਿਹੜੀ ਤੁਸੀਂ ਇਲੈਕਸ਼ਨ ਦੀ ਗੱਲ ਕੀਤੀ ਹੈ, ਸਾਡੇ ਹਮੇਸ਼ਾ ਹੀ ਹੌਸਲੇ ਬੁਲੰਦ ਰਹੇ ਨੇ, ਕਿਉਂਕਿ ਅਸੀਂ ਗੁਰੂ ਮਹਾਰਾਜ ਨੂੰ ਮੰਨਣ ਵਾਲੇ ਬੰਦੇ ਆ।
ਜੀ।
ਤੇ ਜਦੋਂ ਆਪਾਂ ਆਪਣੀ ਸੱਚੀ ਨਿਸ਼ਠਾ ਔਰ ਸਰਧਾ ਦੇ ਨਾਲ ਕੋਈ ਕੰਮ ਕਰਦੇ ਆ, ਆਪਣੇ ਮਨ 'ਚ ਪਾਪ ਨਹੀਂ ਹੁੰਦਾ, ਤਾਂ ਇਹ ਯਕੀਨ ਨਾਲ ਵੀ ਜਿੱਤ ਆਪਣੀ ਹੁੰਦੀ ਹੈ।
ਬਿਲਕੁਲ।
ਔਰ ਜਿਹੜੀ ਦਵਿੰਦਰ ਨਾਲ ਮੋਢੇ ਤੇ ਮੋਢਾ, ਇਹ ਮੇਰਾ ਵੱਡਾ ਭਰਾ ਔਰ ਮੈਂ ਸਮਝਦਾ ਸਾਡੀ ਕਰਨ ਅਰਜਨ ਵਾਲੀ ਜੋੜੀ ਹੈ।
ਹੂੰ
ਸਾਡੇ ਵਿੱਚ ਕਦੇ ਵੀ ਕਿਸੇ ਤਰ੍ਹਾਂ ਦਾ ਕੋਈ ਭੇਦਭਾਵ ਨਹੀਂ।
ਹੂੰ
ਬਥੇਰੇ ਵਿਰੋਧੀਆਂ ਨੇ ਸਾਡੇ ਵਿੱਚ ਮੰਨ ਲਓ ਇੱਕ ਤਰ੍ਹਾਂ ਦੀ ਦਰਾੜ ਪਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਹਾਂ, ਹਾਂ।
ਬਿਲਕੁਲ, ਵਿੱਚ ਅਫਵਾਹਾਂ ਵੀ ਆਈਆਂ ਕਿ ਦੋਨਾਂ 'ਚ ਕੋਈ ਡਿਫਰੈਂਸ ਪੈਦਾ ਹੋ ਗਿਆ।
ਹਾਂਜੀ, ਹਾਂ, ਭੇਦਭਾਵ ਨੇ ਜਾਂ ਕੋਈ ਹੋਰ ਨੇ, ਜਾਂ ਜਿਹੜੇ ਵਿਰੋਧੀ ਪਾਰਟੀਆਂ, ਜਿੱਦਾਂ ਪੰਜਾਬ ਲੈਵਲ ਤੇ ਮਾਨ ਸਾਹਿਬ ਦੇ ਖਿਲਾਫ ਵਿਰੋਧੀਆਂ ਨੂੰ ਕੋਈ ਮੁੱਦਾ ਨਹੀਂ ਮਿਲ ਰਿਹਾ, ਇਸੇ ਤਰ੍ਹਾਂ ਪਿੰਡ ਲੈਵਲ ਤੇ ਜਿਹੜੇ ਸਾਡੇ ਵਿਰੋਧੀ ਨੇ ਉਹਨਾਂ ਨੂੰ ਕੋਈ ਮੁੱਦਾ ਨਹੀਂ ਮਿਲ ਰਿਹਾ ਵੀ ਕਿਸ ਤਰ੍ਹਾਂ ਨੂੰ ਬਦਨਾਮ ਕਰੀਏ, ਕਿਉਂਕਿ ਮਹਾਰਾਜ ਦੀ ਕਿਰਪਾ ਨਾਲ ਕੰਮ ਵੀ ਇੰਨੇ ਵਧੀਆ ਹੋ ਰਹੇ ਨੇ ਔਰ ਅਸੀਂ ਬਹੁਤ ਮਿਲ ਜੁਲ ਕੇ ਇੱਕ ਦੂਜੇ ਨਾਲ ਸਲਾਹ ਕਰਕੇ ਕੰਮ ਕਰਦੇ ਹਾਂ।
ਹੂੰ ਹੂੰ
ਹਾਲਾਂਕਿ ਅਸੀਂ ਜ਼ਿਆਦਾ ਟਾਈਮ ਇਕੱਠੇ ਨਹੀਂ ਰਹਿੰਦੇ।
ਹੂੰ
ਜੇ ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਜੇ ਆਪਣੇ ਮੰਨ ਲਓ ਨੇੜਤਾ ਤਾਂ ਹਰ ਵਕਤ ਇਕੱਠੇ ਰਹਿਣਾ।
ਹੂੰ।
ਉਹ ਸਾਡਾ ਕੰਬੀਨੇਸ਼ਨ ਬਣਾਇਆ ਵੀ ਪਿੰਡ ਦਾ ਲੈਵਲ ਮੈਂ ਦੇਖਦਾ, ਉੱਪਰਲਾ ਲੈਵਲ ਤੂੰ ਦੇਖ। ਉਹ ਅਸੀਂ ਉਸ ਚੀਜ਼ ਨਾਲ ਆਪਦੀ ਅੰਡਰਸਟੈਂਡਿੰਗ ਕਰਕੇ ਚੱਲ ਰਹੇ ਹਾਂ। ਸੋ ਅਫਵਾਹਾਂ ਦੇ ਵਾਸਤੇ ਵੀ ਇਸ ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਉਹਨਾਂ ਨੂੰ ਜਿਹੜੇ ਅਫਵਾਹਾਂ ਫੈਲਾ ਰਹੇ ਨੇ ਕਿ ਇਸ ਤਰ੍ਹਾਂ ਦੇ ਜਿਹੜੇ ਤੁਸੀਂ ਮੰਨ ਲਓ ਚਿੱਕੜ ਸਿੱਟਦੇ ਹੋ ਇੱਕ ਦੂਜੇ ਤੇ, ਜਾਂ ਜੀ ਇਹ ਮੰਨ ਲਓ ਇੱਕ ਦੂਸਰੇ ਦੇ ਨਾਲ ਉਲਟ ਨੇ ਜਾਂ ਉਹ ਦੂਸਰੀ ਪਾਰਟੀ ਨਾਲ ਜਾ ਰਹੇ ਨੇ, ਇਹ ਸਾਰੇ ਤੇ ਵਿਸ਼ਰਾਮ ਲਾਉਣਾ ਚਾਹੁੰਦਾ ਵੀ ਅਸੀਂ ਇੱਕ ਹਾਂ ਔਰ ਹਮੇਸ਼ਾ ਇੱਕ ਹੀ ਰਹਾਂਗੇ।
ਹੂੰ ਹੂੰ। ਹੂੰ।
ਸਾਡੇ 'ਚ ਇਸ ਤਰ੍ਹਾਂ ਕੋਈ ਭੇਦਭਾਵ ਨਹੀਂ। ਜਿਸ ਤਰ੍ਹਾਂ ਦਵਿੰਦਰ ਨੇ ਮੇਰੀ ਸਰਪੰਚੀ ਵੇਲੇ ਮੋਢੇ ਨਾਲ ਮੋਢਾ ਲਾਇਆ, ਹੁਣ ਮੈਂ ਤਹਿ ਦਿਲੋਂ ਤਨੋਂ ਮਨੋਂ ਧਨੋਂ ਪੂਰਾ ਦਿਨ ਰਾਤ ਇੱਕ ਕਰਦਾ ਔਰ ਮੈਨੂੰ ਪੂਰਾ ਯਕੀਨ ਹੈ, ਗੁਰੂ ਮਹਾਰਾਜ ਦੇ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਤੇ ਪੂਰਾ ਯਕੀਨ ਹੈ ਕਿ ਅਸੀਂ ਔਰ ਜਿੱਤਾਂਗੇ ਔਰ ਵੱਡੀ ਲੀਡ ਨਾਲ ਜਿੱਤਾਂਗੇ, ਕਿਉਂਕਿ ਜਿਹੜੇ ਵੋਟਰ ਨੇ ਹੁਣ ਬਹੁਤ ਸਮਝਦਾਰ ਹੋ ਚੁੱਕੇ ਨੇ।
ਜੀ
ਜਿਹੜਾ ਅੱਜ ਕੱਲ ਪੰਜਾਬ ਦਾ ਵੋਟਰ ਹੈ, ਉਹ ਬਹੁਤ ਸੂਝਵਾਨ ਹੈ, ਜਾਗਰੂਕ ਹੋ ਚੁੱਕਿਆ।
ਜਾਗਰੂਕ ਹੋ
ਉਹ ਜਿਹੜਾ ਕੈਂਡੀਡੇਟ ਆ, ਉਹ ਪਾਰਟੀ ਤੋਂ ਪਹਿਲਾਂ ਉਹਦਾ ਵਿਜ਼ਨ ਦੇਖਦਾ ਕਿ ਵਿਜ਼ਨ ਕੀ ਹੈ। ਹੁਣ ਜੇ ਅੱਜ ਆਪਾਂ ਤਖਤੂਪੁਰਾ ਜ਼ੋਨ ਦੇ ਬਲਾਕ ਸੰਮਤੀ ਦੇ ਕੈਂਡੀਡੇਟਾਂ ਦੇ ਜਿਹੜੇ ਬਾਕੀ ਤਿੰਨ ਕੈਂਡੀਡੇਟ ਰਹਿ ਗਏ ਨੇ, ਉਹ ਵੋਟਰ ਸੋਚਦੇ ਉਹਨਾਂ ਦੇ ਵਿਜ਼ਨ ਬਾਰੇ ਦੇਖਣਗੇ ਕਿ ਜਿਹੜੇ ਦਵਿੰਦਰ ਸਿੰਘ ਦਾ ਵਿਜ਼ਨ ਕੀ ਹੈ ਔਰ ਜਿਹੜੇ ਬਾਕੀ ਦੇ ਦੋ ਕੈਂਡੀਡੇਟ ਨੇ।
ਕਿਤੇ ਨਾ ਕਿਤੇ ਅਹ, ਇਹਨਾਂ ਚੋਣਾਂ 'ਚ ਤੁਹਾਨੂੰ ਲੱਗਦਾ ਕਿ ਪਾਰਟੀ ਤੋਂ ਉੱਪਰ ਉੱਠ ਕੇ ਪਰਸਨਲੀ ਬੰਦੇ ਦੇ ਸੋਚ, ਉਹਦੀ ਵਿਜ਼ਨ ਨੂੰ ਲੋਕ ਪਹਿਲਾਂ ਦੇਖਣਗੇ?
ਜੀ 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 ਮੈਂ ਇਸ ਚੀਜ਼ ਨੂੰ, ਜਿਹੜੀ ਇਹ ਇਲੈਕਸ਼ਨ ਆ ਨਾ, ਇਹਨੂੰ ਆਪਾਂ ਪਾਰਟੀ ਨੂੰ ਉੱਪਰ ਉੱਠ ਕੇ, ਜਿਸ ਤਰ੍ਹਾਂ ਸਰਪੰਚੀ ਦੇ ਇਲੈਕਸ਼ਨ ਵੇਲੇ ਆਪ ਮੁਹਾਰੇ ਮੈਨੂੰ ਲੋਕਾਂ ਨੇ ਆ ਕੇ ਸਪੋਰਟ ਕੀਤੀ ਸੀ ਕਿ ਹਾਂ, ਅਸੀਂ ਤੇਰੀ ਸੋਚ ਦੇ ਨਾਲ ਆ।
ਬਿਲਕੁਲ ਹੂੰ
ਉਸੇ ਤਰ੍ਹਾਂ ਇਹ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਲੋਕ ਵਿਜ਼ਨ ਨੂੰ ਸਾਡੇ ਨੂੰ ਵੋਟਾਂ ਪਾਉਣਗੇ ਕਿ ਇਹਨਾਂ ਦੋ ਜਣਿਆਂ ਦਾ ਵਿਜ਼ਨ ਕੀ ਹੈ, ਜਿਹੜੇ ਇਹਨਾਂ ਦੇ ਵਿਰੋਧੀ ਨੇ, ਆਪੋਜ਼ਿਟ ਨੇ, ਉਹਨਾਂ ਦਾ ਵਿਜ਼ਨ ਕੀ ਹੈ, ਕਿ ਉਹਨਾਂ ਦੀ ਮੰਨ ਲਓ ਜਿਹੜਾ ਬਲੂ ਪ੍ਰਿੰਟ ਉਹਨਾਂ ਦਾ ਕੀ ਹੈ, ਉਹ ਪਿੰਡ ਵਾਸਤੇ ਕੀ ਲੈ ਕੇ ਆਉਣਗੇ, ਜੇ ਉਹ ਜਿੱਤਦੇ ਨੇ ਤਾਂ ਪਿੰਡ ਦਾ ਕੀ ਵਿਕਾਸ ਕਰਨਗੇ, ਉਹਨਾਂ ਦੀ ਸੋਚ ਕੀ ਹੈ।
ਹੂੰ
ਅਹ ਕਿਉਂਕਿ ਜਿਹੜੇ ਆਪਾਂ ਇਲੈਕਸ਼ਨ ਦੇ ਵਿੱਚ ਖੜਦੇ ਆ, ਆਪਾਂ ਜਦੋਂ ਨਾਰਮਲ ਲਾਈਫ ਜਿਉਂਦੇ ਆ, ਉਦੋਂ ਆਪਣਾ ਕੋਈ ਵਿਰੋਧੀ ਨਹੀਂ ਹੁੰਦਾ, ਪਰ ਜਦੋਂ ਆਪਾਂ ਕੰਪੀਟੀਸ਼ਨ ਦੇ ਵਿੱਚ ਆ ਜਾਂਦੇ ਆ, ਫਿਰ ਤੁਹਾਡੇ ਵਿਰੋਧੀ ਜਾਂ ਕੋਈ ਵੀ ਨੇ ਆਪਣੇ ਪੁਸ਼ਤਾਂ ਤੱਕ, ਪੋਤਿਆਂ ਖੜੂਤਿਆਂ ਤੱਕ ਫਰੋਲ ਦਿੰਦੇ ਨੇ ਕਿ ਇਹਦੀ ਬੈਕਗ੍ਰਾਉਂਡ ਕੀ ਹੈ।
ਬਿਲਕੁਲ, ਬਿਲਕੁਲ। ਹੂੰ
ਹੁਣ ਜਦੋਂ ਇਲੈਕਸ਼ਨ ਦੇ ਵਿੱਚ ਮੂਹਰੇ ਸੱਤ ਦਿਨ ਦਾ ਸਮਾਂ ਪਿਆ, ਤਾਂ ਪੂਰੀ ਸ- ਲੋਕ ਉਹਦੇ ਬਾਰੇ ਪੜਚੋਲ ਕਰਨਗੇ ਕਿ ਇਹਨਾਂ ਦੀ ਬੈਕਗ੍ਰਾਉਂਡ ਕੀ ਹੈ, ਜਿਹੜੇ ਦੂਸਰੇ ਦੋ ਬੰਦੇ ਨੇ ਉਹ ਉਹਨਾਂ ਦੀ ਕੀ ਬੈਕਗ੍ਰਾਉਂਡ ਆ, ਉਹ ਆਉਣ ਵਾਲੇ ਭਵਿੱਖ 'ਚ ਕੀ ਕਰਨਗੇ, ਜਿਹੜਾ ਇਹ ਕੈਂਡੀਡੇਟ ਆ ਕੀ ਕਰੂਗਾ।
ਪੜਚੋਲ। ਬਿਲਕੁਲ।
ਔਰ
ਸੋ ਅਹ, ਬਿਲਕੁਲ ਤੁਹਾਡੀ ਗੱਲ ਸਹੀ ਹੈ, ਫਿਰ ਕੋਈ ਲਿਹਾਜ਼ ਨਹੀਂ ਕੀਤਾ ਜਾਂਦਾ। ਜਦੋਂ ਕੈਂਡੀਡੇਟ ਬਣ ਗਿਆ, ਫਿਰ ਉਹਦਾ ਸਾਰਾ ਪਿਛੋਕੜ ਵੀ ਫਰੋੜਿਆ ਜਾਂਦਾ ਹੈ ਔਰ ਸਭ ਕੁਝ ਹੁੰਦਾ ਹੈ, ਆਰੋਪ ਪ੍ਰਤੀਰੋਪ ਅਹ, ਲਗਾਏ ਜਾਂਦੇ ਆ। ਪਰ ਕਿਤੇ ਨਾ ਕਿਤੇ ਪਿੰਡ ਵਿੱਚ ਜਿਹੜੇ ਤੁਹਾਡੀ ਪੰਚਾਇਤ ਵੱਲੋਂ ਜਿਹੜੇ ਕੰਮ ਕਰਵਾਏ ਜਾ ਰਹੇ ਆ ਜਾਂ ਕੀਤੇ ਗਏ ਕੰਮ ਹੈ, ਅਹ, ਉਹਨਾਂ ਦਾ ਅਸਰ ਜਿਹੜਾ ਅਹ, ਬਈ ਦਵਿੰਦਰ ਹੋਰਾਂ ਦੀ ਚੋਣ ਮੁਹਿੰਮ ਤੇ ਤੁਹਾਨੂੰ ਲੱਗਦਾ ਵੀ ਪਊਗਾ?
ਉਹ ਬਹੁਤ ਜ਼ਿਆਦਾ ਅਸਰ ਪਊਗਾ ਜੀ, ਕਿਉਂਕਿ ਅੱਜ ਹੀ ਅਸੀਂ ਕੰਪੇਨ ਸ਼ੁਰੂ ਕੀਤੀ ਹੈ ਵਾਹਿਗੁਰੂ ਦਾ ਨਾਮ ਲੈ ਕੇ, ਔਰ ਜਿੰਨਾ ਵੀ ਘਰਾਂ ਦੇ ਵਿੱਚ ਗਏ ਆ, ਜਿਸ ਤਰ੍ਹਾਂ ਸਭ ਤੋਂ ਪਹਿਲਾਂ ਸਾਡਾ ਸੜਕ ਵਾਲਾ ਮੁੱਦਾ ਸੀਗਾ, ਜਿੱਦਾਂ ਦਵਿੰਦਰ ਨੇ ਦੱਸਿਆ ਕਿ ਪਿਛਲੇ ਸੱਤਰ ਸਾਲ ਤੋਂ ਜਦੋਂ ਦਾ ਪੰਜਾਬੀ ਸੂਬਾ ਬਣਿਆ, ਉਸ ਕੱਚੇ ਮਧੇਕੇ ਵਾਲੇ ਰਸਤਿਆਂ ਦੀ ਮੰਗ ਸੀ ਕਿ ਸਾਡੀ ਸੜਕ ਪੱਕੀ ਕੀਤੀ ਜਾਵੇ।
ਬਿਲਕੁਲ।
ਉੱਥੇ ਬਹੁਤ ਸਾਰੇ ਰਾਜਨੀਤਿਕ ਲੋਕ ਆਏ, ਆਪਣੀਆਂ ਰੋਟੀਆਂ ਸੇਕ ਕੇ ਚਲੇ ਗਏ। ਸੜਕ ਬਣਨ ਤੋਂ ਪਹਿਲਾਂ, ਮੇਰੇ ਸਰਪੰਚੀ ਚੁਣਨ ਤੋਂ ਪਹਿਲਾਂ ਬਹੁਤ ਲੋਕ ਇਹ ਚੀਜ਼ ਕਹਿੰਦੇ ਸੀ ਵੀ ਜੀ ਇਹ ਬਣ ਹੀ ਨਹੀਂ ਸਕਦੀ।
ਹੂੰ
ਉਹ ਜਦੋਂ ਬਣ ਗਈ, ਫੇਰ ਉਹਨਾਂ ਕੋਲੇ ਕੋਈ ਮੁੱਦਾ ਨਹੀਂ ਸੀ ਬਣ ਕਾਹਤੋਂ ਗਈ। ਫੇਰ ਉਹਨਾਂ ਨੇ ਅਫਵਾਹਾਂ ਉਡਾਉਣੀਆਂ ਇਹ ਸ਼ੁਰੂ ਕਰਤੀਆਂ ਜੇ ਤਾਂ ਪਹਿਲਾਂ ਦੀ ਪਾਸ ਹੋਈ ਸੀ।
ਹੂੰ
ਤੇ ਮੈਂ ਉਹਨਾਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਜੇ ਸਾਰੇ ਪਿੰਡ ਦੇ ਲੋਕਾਂ ਨੂੰ ਕਿ ਕੋਈ ਵੀ ਪ੍ਰੋਜੈਕਟ ਆ ਜੋ ਪਹਿਲਾਂ ਦਾ ਪਾਸ ਹੋਇਆ, ਉਹ ਤੋਂ ਇੰਨਾ ਟਾਈਮ ਹੋਲਡ ਨਹੀਂ ਰਹਿ ਸਕਦਾ ਹੁੰਦਾ।
ਹੂੰ
ਉਹ ਜ- ਜਸਵੀਰ ਸਿੰਘ ਐਕਸ਼ਨ ਦੇ ਨਾਂ ਤੇ ਬਕਾਇਦਾ ਰਿਕਾਰਡ ਦੇ ਵਿੱਚ ਮੌਜੂਦ ਹੈ ਕਿ ਜਿਉਂ ਕਿ ਜੇ ਪਹਿਲਾਂ ਦੀ ਪਾਸ ਹੁੰਦੀ ਤਾਂ ਉਹ ਸਵਰਗਵਾਸੀ ਜਸਵੀਰ ਸਿੰਘ ਦੇ ਨਾਂ ਤੇ ਨਹੀਂ ਬਣਨੀ ਸੀਗੀ।
ਹੂੰ ਹੂੰ। ਹੂੰ
ਉਹ ਮੈਂ ਬਕਾਇਦਾ ਸੀਐਮ ਸਾਹਿਬ ਨੂੰ ਅਪਰੋਚ ਕਰਕੇ ਸਵਰਗਵਾਸੀ ਜਸਵੀਰ ਸਿੰਘ ਦੇ ਨਾਂ ਤੇ ਬਣਾਈ ਹੈ। ਔਰ ਇਹ ਪੰਜਾਬ ਦੇ ਵਿੱਚ ਇੱਕੋ ਇੱਕ ਸੜਕ ਹੈ ਜਿਹੜੀ ਪੰਜ ਕੈਟਾਗਰੀਆਂ ਤੋਂ ਬਾਹਰ ਜਾ ਕੇ ਕਿਸੇ ਦੇ ਨਾਂ ਤੇ ਬਣੀ ਹੈ, ਕਿਉਂਕਿ ਜੋ ਕੋਈ ਵੀ ਮਾਰਗ ਬਣਦਾ ਹੈ, ਉਹਦੇ ਵਿੱਚ ਪੰਜ ਕੈਟਾਗਰੀਆਂ ਹੁੰਦੀਆਂ। ਕੋਈ ਵੀ ਮੰਨ ਲਓ ਕੋਈ ਪਦਮ ਸ਼੍ਰੀ ਹੋਵੇ ਜਾਂ ਇਦਾਂ ਦੀਆਂ ਹੁੰਦੀਆਂ, ਉਹਦੇ ਨਾਂ ਤੇ ਬਣ ਸਕਦੀ ਹੈ।
ਹੂੰ।
ਪਰ ਇਹ ਪਹਿਲੀ ਸੜਕ ਹੈ ਜਿਹੜੀ ਇੱਕ ਮਰਹੂਮ ਐਕਸ਼ਨ ਦੇ ਨਾਂ ਤੇ ਬਣੀ ਹੈ। ਮੇਰੀ ਇਹ ਦਿਲੀ ਤਮੰਨਾ ਸੀ ਕਿ ਜਸਵੀਰ ਸਿੰਘ ਮੇਰੇ ਵੱਡੇ ਭਰਾ ਸੀ, ਉਹਨਾਂ ਨਾਲ ਮੇਰਾ ਬਹੁਤ ਜ਼ਿਆਦਾ ਪਿਆਰ ਸੀ ਔਰ ਵੀ ਉਹਨਾਂ ਦੇ ਨਾਂ ਤੇ ਸੜਕ ਬਣਾਵਾਂ, ਉਹਨਾਂ ਨੂੰ ਇੱਕ ਸ਼ਰਧਾਂਜਲੀ ਹੋਵੇ, ਕਿਉਂਕਿ ਉਹ ਸੜਕ ਦੀ ਉਹਨਾਂ ਨੇ ਸੇਧ ਮੈਨੂੰ ਦਿੱਤੀ ਸੀਗੀ ਵੀ ਆਪਾਂ ਇੱਥੋਂ ਇੱਥੋਂ ਕਰਕੇ ਇਦਾਂ ਆਪਾਂ ਆਹ ਕੰਮ ਕਰਾਈਏ, ਮੰਡੀ ਬੋਰਡ ਤੋਂ ਆਪਾਂ ਸੜਕ ਬਣਵਾ ਸਕਦੇ ਹਾਂ।
ਹੂੰ
ਤੇ ਔਰ ਉਹਨਾਂ ਦੀ ਪਤਨੀ ਭੈਣ ਅਮਨਪ੍ਰੀਤ ਦੀਪ ਕੌਰ, ਉਹਨਾਂ ਨਾਲ ਵੀ ਆਪਣਾ ਵਧੀਆ ਪਰਿਵਾਰਕ ਨੇੜਤਾ ਗਈ। ਹੁਣ ਮੇਰੀ ਸੋਚ ਹੈ ਕਿ ਉਹਨਾਂ ਦੇ ਨਾਂ ਤੇ ਇਸ ਸੜਕ ਦੇ ਉੱਤੇ ਆਪਾਂ ਇੱਕ ਗੇਟ ਵੀ ਬਣਾਉਣਾ, ਪਰਿਵਾਰ ਤੋਂ ਮਦਦ ਲੈ ਕੇ, ਕਿ ਰਹਿੰਦੀ ਦੁਨੀਆ ਤੱਕ ਉਹਨਾਂ ਦਾ ਨਾਮ ਰਹੇ ਕਿ ਇਹ ਜਸਵੀਰ ਸਿੰਘ ਦੀ ਮਤਲਬ ਵੀ ਨਾਮ ਤੇ ਸੜਕ ਬਣੀ ਹੈ।
ਅ, ਇੱਕ ਹਰਦੀਪ ਜੀ, ਅ, ਜਿਵੇਂ ਅਸੀਂ ਦੇਖਦੇ ਹਾਂ ਕਿ ਕੋਈ ਵੀ ਜਦੋਂ ਮੌਜੂਦਾ ਸਰਕਾਰ ਹੁੰਦੀ ਹੈ ਜਾਂ ਮੌਜੂਦਾ ਪੰਚਾਇਤ, ਤਾਂ ਸਮੇਂ ਦੇ ਨਾਲ ਕੁਝ ਗਿਲੇ ਸ਼ਿਕਵੇ ਵੀ ਹੋ ਜਾਂਦੇ ਆ। ਤੁਹਾਨੂੰ ਇਸ ਚੋਣ ਪ੍ਰਚਾਰ ਦੌਰਾਨ ਤੁਸੀਂ ਜਾ ਰਹੇ ਹੋ ਲੋਕਾਂ ਕੋਲ, ਕੋਈ ਲੋਕਾਂ ਦੇ ਗਿਲੇ ਸ਼ਿਕਵੇ, ਕੋਈ ਉਲਾਂਭੇ ਕੁਝ ਮਿਲਿਆ?
ਨਹੀਂ, ਇਹਦਾ ਦਾ ਕੋਈ ਗਿਲੇ ਸ਼ਿਕਵੇ ਨਹੀਂ, ਕਿਉਂਕਿ ਗਿਲੇ ਸ਼ਿਕਵੇ ਦਾ ਅਸੀਂ ਕਿਸੇ ਨੂੰ ਮੌਕਾ ਹੀ ਨਹੀਂ ਦਿੱਤਾ।
ਖੁਸ਼ ਹੈ ਲੋਕ?
ਬਿਲਕੁਲ ਖੁਸ਼ ਨੇ ਜੀ, ਕਿਉਂਕਿ ਇੱਕ ਸਾਲ ਤੋਂ ਤਕਰੀਬਨ ਥੋੜਾ ਟਾਈਮ ਸਮਾਂ ਉੱਤੇ ਹੋਇਆ ਹੈ। ਇਸ ਸਮੇਂ ਦੇ ਵਿੱਚ ਮੈਂ ਕਦੇ ਕਿਸੇ ਨੂੰ ਕਿਸੇ ਕੰਮ ਨੂੰ ਜਵਾਬ ਨਹੀਂ ਦਿੱਤਾ। ਜੋ ਵੀ ਹੈ ਵੀ ਕੰਮ, ਜੇ ਕੋਈ ਕਹਿੰਦਾ ਸਾਡੇ ਨਾਲੀ ਬਣਾਉਣ ਲਈ ਤਾਂ ਬਣਾਓ ਜੀ। ਆਪਾਂ ਹਰ ਵਕਤ ਚੌਵੀ ਘੰਟੇ ਸੇਵਾ 'ਚ ਹਾਜ਼ਰ ਹਾਂ, ਚਾਹੇ ਉਹ ਸੜਕ ਦਾ ਹੋਵੇ। ਕੋਈ ਸੁਪਨਾ ਨਹੀਂ ਲੈ ਸਕਦਾ ਵੀ ਪਿੰਡ ਦੇ ਤਖਤੂਪੁਰਾ ਪਿੰਡ ਦੇ ਵਿੱਚ ਦੀ ਸੜਕਾਂ ਨਿਕਲਣਗੀਆਂ।
ਜੀ।
ਅੱਜ ਜਦੋਂ ਸੜਕਾਂ ਤੇ ਜਾਂਦੇ ਆ, ਆਪਦੇ ਆਪ ਤੇ ਆਪਣੀ ਸਰਕਾਰ ਤੇ ਸਾਡੇ ਐਮਐਲਏ ਸਾਹਿਬ ਤੇ ਮਾਣ ਮਹਿਸੂਸ ਹੁੰਦਾ ਹੈ ਵੀ ਇਹ ਸਾਡੇ ਰਾਹੀਂ ਕਰਾਇਆ ਗਿਆ ਕੰਮ ਹੈ। ਉਹ ਤੋਂ ਬਾਅਦ ਜੇ ਬੌਰੀਆ ਬਸਤੀ ਦੀ ਸੀਵਰੇਜ ਦੀ ਪਾਈਪਲਾਈਨ ਦੀ ਗੱਲ ਕਰੀਏ, ਉਹ ਬੜੇ ਲੋਕ ਕਹਿੰਦੇ ਸੀ ਜੇ ਕਾਮਯਾਬ ਨਹੀਂ ਹੋ ਸਕਦਾ, ਇਹ ਪਾਣੀ ਪੈ ਹੀ ਨਹੀਂ ਸਕਦਾ। ਉੱਥੇ ਛੱਪੜ ਵੀ ਪੱਟ ਦੋ, ਪਾਈਪਲਾਈਨ ਚਾਲੂ ਹੋ ਗਈ। ਪੰਚਾਇਤ ਘਰ ਇੱਕੀ ਲੱਖ ਰੁਪਏ ਦਾ ਸਾਡੀ ਗ੍ਰਾਂਟ ਆਈ ਪਈ, ਉਹਦਾ ਕੰਮ ਸ਼ੁਰੂ ਕਰਾਉਣਾ ਹੈ। ਉਹ ਤੋਂ ਬਾਅਦ ਬੱਤੀ ਲੱਖ ਰੁਪਏ ਦਾ ਸਾਡਾ ਗਰਾਊਂਡ ਪਾਸ ਹੋਇਆ ਪਿਆ, ਉਹ ਸ਼ੁਰੂ ਕਰਾਉਣਾ ਹੈ। ਪੱਚੀ ਲੱਖ ਰੁਪਇਆ ਮੈਨੂੰ ਕੱਲ੍ਹ ਹੀ ਰੀਸੈਂਟਲੀ ਗੱਲ ਹੋਈ ਹੈ ਸੈਕਟਰੀ ਸਾਹਿਬ ਨਾਲ, ਸਾਡੇ ਛੱਪੜ ਵਾਸਤੇ ਆ ਰਿਹਾ ਹੈ, ਉਹਦਾ ਅਸੀਂ ਕੰਮ ਕਰਾਉਣਾ ਹੈ। ਯਾਨੀ ਕਿ ਸਾਡੇ ਪਾਈਪਲਾਈਨ ਦੇ ਵਿੱਚ ਤਕਰੀਬਨ ਡੇਢ ਕਰੋੜ ਦੇ ਪ੍ਰੋਜੈਕਟ ਨੇ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਕਰਨੇ ਨੇ।
ਮਤਲਬ ਡੇਢ ਕਰੋੜ ਦੇ ਪ੍ਰੋਜੈਕਟ ਅੱਗੇ ਜਿਹੜੇ ਤੁਹਾਡੇ ਫਿਊਚਰ ਪਲਾਨ ਦੇ ਵਿੱਚ ਸ਼ਾਮਲ ਨੇ?
ਹਾਂਜੀ, ਸ਼ਾਮਲ ਨੇ ਤਕਰੀਬਨ ਆਲਮੋਸਟ ਉਹਨਾਂ ਦਾ, ਯਾਨੀ ਕਿ ਮੰਨ ਲਓ ਐਸਟੀਮੇਟ ਵੀ ਡਨ ਹੀ ਹੈ।
ਜੀ।
ਬਸ ਅਸੀਂ ਜਦੋਂ ਸਾਡੇ ਖਾਤੇ 'ਚ ਪੈਸੇ ਆਉਣਗੇ, ਅਸੀਂ ਉਦੋਂ ਅਨਾਉਂਸਮੈਂਟ ਕਰਾਂਗੇ ਉਹਨਾਂ ਦੀ।
ਆਪਣੀ ਸੜਕ ਪਾਸ ਕਰਵਾਈ।
ਉਹ ਪੋ- ਉਹ ਪੋਸੀਬਲ ਤਾਂ ਗਾ ਜੇ ਦਵਿੰਦਰ ਦਾ ਮੈਨੂੰ ਪ੍ਰੋਪਰ ਸਹਿਯੋਗ ਮਿਲਦਾ ਰਹੂਗਾ। ਇਹਨੂੰ ਆਪਾਂ ਜਿਤਾ ਕੇ, ਸਾਡੀ ਕੋਸ਼ਿਸ਼ ਹੈ ਵੀ ਆਪਾਂ ਐਮਐਲਏ ਸਾਹਿਬ ਨੂੰ ਕਹਿ ਕੇ ਇਹਨੇ ਜਿੱਤ ਤਾਂ ਜਾਣਾ ਹੀ ਹੈ, ਵੀ ਇਹਨੂੰ ਚੇਅਰਮੈਨ ਬਣਾਈਏ ਤੇ ਜਿਹੜੇ ਬਲਾ- ਬਲਾਕ ਸੰਮਤੀ ਚੇਅਰਮੈਨ ਦੇ ਕੋਟੇ ਦੇ ਵਿੱਚ ਵੀ ਕਾਫੀ ਗ੍ਰਾਂਟ ਹੁੰਦੀ ਹੈ।
ਜੀ।
ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਹੋਰ ਵੀ ਦਰਸ਼ਕਾਂ ਨੂੰ ਦੱਸ ਦੇਵਾਂ ਕਿ ਸਾਡਾ ਇੱਕ ਤਖਤੂਪੁਰੇ ਤੋਂ ਤਲਵੰਡੀ ਨੂੰ ਰਸਤਾ ਜਾਂਦਾ ਹੈ ਜੋ ਕੁਛ ਤਕਰੀਬਨ ਦੋ ਕਿਲੋਮੀਟਰ ਦਾ ਰਸਤਾ ਕੱਚਾ ਹੈ।
ਜੀ। ਹੂੰ।
ਤੁਹਾਨੂੰ ਵੀ ਸ਼ਾਇਦ ਧਿਆਨ ਚ ਹੋਵੇ, ਜਦੋਂ ਆਪਾਂ ਫੈਕਟਰੀ ਕੋਲੋਂ ਜਾਂਦੇ ਹਾਂ।
ਬਿਲਕੁਲ ਹੈ। ਜੀ ਜੀ
ਉਹ ਵੀ ਅਸੀਂ ਅ, ਮੈਂ ਐਮਐਲਏ ਸਾਹਿਬ ਦੇ ਸਹਿਯੋਗ ਨਾਲ ਮੰਡੀ ਬੋਰਡ ਤੋਂ ਪਾਸ ਕਰਾ ਲਿਆ। ਦੋ ਹਜ਼ਾਰ ਛੱਬੀ ਦੇ ਵਿੱਚ ਵਿੱਚ ਉਹ ਵੀ ਰਸਤਾ ਪੱਕਾ ਹੋ ਜਾਊਗਾ, ਯਾਨੀ ਕਿ ਆ- ਉਹ ਦੋ ਹਜ਼ਾਰ ਛੱਬੀ ਤੋਂ ਬਾਅਦ ਤਖਤੂਪੁਰਾ ਇੱਕੋ ਇੱਕ ਇਹੋ ਜਿਹਾ ਪਿੰਡ ਹੋਊਗਾ ਜਿਹਦੇ ਨੂੰ ਕੋਈ ਵੀ ਕੱਚਾ ਰਸਤਾ ਨਹੀਂ ਲੱਗਦਾ ਹੋਊਗਾ, ਸਾਰੀਆਂ ਪੱਕੀਆਂ ਸੜਕਾਂ ਹੋਣਗੀਆਂ।
ਮਤਲਬ ਸਾਰੇ ਪਹੁੰਚ ਮਾਰਗ ਜਿੰਨੇ ਵੀ ਹੈ ਤਖਤੂਪੁਰਾ ਸਾਹਿਬ ਨੂੰ ਆਉਂਦੇ ਹੈ, ਉਹ ਪੱਕੇ ਹੋਣਗੇ?
ਜੀ। ਸਾਰੇ ਪੱਕੇ ਹੋਣਗੇ ਔਰ ਤੀਹ ਜੂਨ ਦੋ ਹਜ਼ਾਰ ਛੱਬੀ ਤੱਕ ਕੋਈ ਵੀ ਸੜਕ ਤੁਹਾਨੂੰ ਟੁੱਟੀ ਵੀ ਨਹੀਂ ਮਿਲੂਗੀ। ਸਾਰੀਆਂ ਦੇ ਉੱਤੇ ਜਾਣ ਕੇ ਮੰਨ ਲਓ ਜਿਹੜਾ ਪ੍ਰੀਮਿਕਸ ਪਿਆ ਹੋਊਗਾ।
ਮਤਲਬ ਔਨ ਰਿਕਾਰਡ ਤੁਸੀਂ ਇਹ ਜਿਹੜਾ ਵਾਅਦਾ ਕਰ ਰਹੇ?
ਔਨ ਰਿਕਾਰਡ ਵਾਅਦਾ ਕਰ ਰਹੇ ਹਾਂ ਤੁਹਾਡੇ ਨਾਲ ਜੀ।
ਜੀ, ਸੋ ਦੋਨੋਂ ਨੌਜਵਾਨ ਆਗੂ ਨੇ ਔਰ ਸਾਡੇ ਵੱਲੋਂ ਵੀ ਅਸੀਂ, ਕਿਉਂਕਿ ਸਾਡੀ ਸਾਰਿਆਂ ਨਾਲ ਸ਼ੁਭ ਕਾਮਨਾਵਾਂ ਨੇ ਸਾਡੀਆਂ ਦਿਲੋਂ ਕਿ ਤੁਹਾਡੇ ਜਿਹੜਾ ਮਿਸ਼ਨ ਲੈ ਕੇ ਤੁਸੀਂ ਚੱਲੇ ਆ, ਜ਼ਰੂਰ ਕਾਮਯਾਬ ਹੋਵੋ। ਦਵਿੰਦਰ ਜੀ, ਤੁਸੀਂ ਆਪਣੇ ਰੁਝੇਵਿਆਂ ਭਰੇ ਸਮੇਂ ਚੋਂ ਸਾਨੂੰ ਸਮਾਂ ਦਿੱਤਾ ਹੈ। ਹਰਦੀਪ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਔਰ ਦੇਖਣਾ ਹੋਵੇਗਾ ਕਿ ਚੌਦਾਂ ਤਰੀਕ ਨੂੰ ਲੋਕ ਕਿਸ ਦੇ ਹੱਕ 'ਚ ਫਤਵਾ ਦਿੰਦੇ ਹੈ। ਸਾਡੀ ਇਹੀ ਉਮੀਦ ਹੈ ਕਿ ਇੱਕ ਵਾਰ ਫਿਰ ਆਪਾਂ ਸਤਾਰਾਂ ਤਰੀਕ ਨੂੰ ਇਕੱਠੇ ਹੋਈਏ ਔਰ ਇੰਨੀ ਕਹਿੰਦਾ ਹੋਇਆ ਮੈਂ ਇਜਾਜ਼ਤ ਲਵਾਂਗਾ। ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।